ਕੰਨ ਵੀ ਇੱਕ ਸ਼ਕਤੀ ਹੈ ਤੇ ਪ੍ਰਮਾਤਮਾ ਨੂੰ ਪੂਰੇ ਦਾ ਪੂਰਾ ਸੁਣਨਾ ਕਠਿਨ ਹੈ, ਔਖਾ ਹੈ। ਮਨ ਵੀ ਇੱਕ ਸ਼ਕਤੀ ਹੈ, ਪਰ ਪ੍ਰਮਾਤਮਾ ਨੂੰ ਪੂਰੇ ਦਾ ਪੂਰਾ ਸਮਝਣਾ ਬਹੁਤ ਔਖਾ ਹੈ, ਕਠਿਨ ਹੈ। ਤਾਂ ਫਿਰ ਕੀ ਕਰੀਏ, ਕਿਸ ਤਰ੍ਹਾਂ ਕਰੀਏ? ਪਰਮਾਤਮਾ ਹੋਣ ਦਾ ਇੱਕ ਮੌਕਾ ਮਿਲਿਆ ਹੈ ਹਰ ਇੱਕ ਨੂੰ, ਔਰ ਉਹ ਹਰ ਇੱਕ ਹੈ ਸਿਰਫ ਮਨੁੱਖ, ਪਸ਼ੂ ਨਹੀਂ, ਬਨਸਪਤੀ ਨਹੀਂ, ਪੱਥਰ ਨਹੀਂ। ਪੱਥਰ ਦੀ ਮੂਰਤੀ ਘੜ ਕੇ ਰਾਮ ਵਰਗੀ ਬਣਾ ਸਕਦੇ ਹਾਂ, ਪਰ ਪੱਥਰ ਰਾਮ ਨਹੀਂ ਹੈ। ਪੱਥਰ ਨੂੰ ਘੜ ਕੇ ਸ੍ਰੀ ਕ੍ਰਿਸ਼ਨ ਵਰਗਾ ਬਣਾ ਸਕਦੇ ਹਾਂ, ਪਰ ਪੱਥਰ ਫਿਰ ਵੀ ਕ੍ਰਿਸ਼ਨ ਨਹੀਂ ਹੈ। ਕ੍ਰਿਸ਼ਨ ਕ੍ਰਿਸ਼ਨ ਹੈ। ਇਹ ਵੀ ਮੈਂ ਅਰਜ਼ ਕਰਦਾ ਹਾਂ। ਹਾਂ, ਮੈਂ ਐਸਾ ਜ਼ਰੂਰ ਕਹਿ ਸਕਦਾ ਹਾਂ, ਹਰ ਪੱਥਰ ਦਾ ਭਵਿਸ਼ ਰਾਮ ਹੋਣਾ ਹੈ। ਅੱਜ ਨਹੀਂ, ਸਮਾਂ ਪਾ ਕੇ ਹੋਵੇਗਾ। ਹਰ ਪੱਥਰ ਦਾ ਭਵਿਸ਼ ਹੈ ਸ੍ਰੀ ਕ੍ਰਿਸ਼ਨ ਹੋਣਾ। ਹਰ ਪੱਥਰ ਦਾ ਭਵਿਸ਼ ਹੈ ਪਰਮਾਤਮਾ ਹੋਣਾ। ਲੰਬੀ ਯਾਤਰਾ ਹੈ, ਅਜੇ ਬੜਾ ਲੰਬਾ ਪੈਂਡਾ ਪਿਆ, ਭਵਿਸ਼ ਤੇ ਹੈ ਹਰ ਪੱਥਰ ਦਾ ਪਰਮਾਤਮਾ ਹੋਣਾ। ਪਰ ਪੱਥਰ ਬਨਸਪਤੀ ਬਣੇਗਾ, ਬਨਸਪਤੀ ਪਸ਼ੂ ਪੰਛੀ ਬਣੇਗੀ, ਤੇ ਪਸ਼ੂ ਪੰਛੀ ਮਨੁੱਖ ਬਣ ਗਏ ਨੇ। ਤੇ ਮਨੁੱਖ ਨੂੰ ਇੱਕ ਮੌਕਾ ਮਿਲਿਆ, ਇਹੀ ਤੇਰੀ ਅਵਸਰ, ਇਹੀ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਮਨੁੱਖ ਇੱਕ ਮੌਕਾ ਹੈ ਕਿ ਪਰਮਾਤਮਾ ਹੋਣ ਦਾ, ਮਨੁੱਖ ਇੱਕ ਅਵਸਰ ਹੈ ਕਿ ਈਸ਼ਵਰ ਹੋਣ ਦਾ। ਪਰ ਮਨੁੱਖ ਦੇ ਵਿੱਚ ਦੋਵੇਂ ਸੰਭਾਵਨਾਵਾਂ ਛੁਪੀਆਂ ਪਈਆਂ ਨੇ। ਜੈਸੇ ਪੱਥਰ ਅੱਗੇ ਗਿਆ ਤੇ ਬਨਸਪਤੀ, ਬਨਸਪਤੀ ਅੱਗੇ ਗਈ ਤੇ ਪਸ਼ੂ ਪੰਛੀ, ਪਸ਼ੂ ਪੰਛੀ ਅੱਗੇ ਗਏ ਤੇ ਮਨੁੱਖ। ਪਰ ਮਨੁੱਖ ਵਿੱਚ ਖਤਰਾ ਵੀ ਹੈ। ਇਹ ਅੱਗੇ ਗਿਆ ਤੇ ਭਗਵਾਨ ਹਰ ਵਰਗਾ ਹੋਵੇਗਾ, ਪਿੱਛੇ ਗਿਆ ਤੇ ਸ਼ੈਤਾਨ ਵਰਗਾ ਹੋ ਜਾਏਗਾ। ਇਹ ਪਿੱਛੇ ਵੀ ਮੁੜ ਸਕਦਾ ਹੈ। ਔਰ ਜਦ ਮਨੁੱਖ ਪਸ਼ੂ ਬਣਦਾ ਹੈ ਤਾਂ ਰੂਹੇ ਜ਼ਮੀਨ ਤੇ ਕੋਈ ਪਸ਼ੂ ਇਤਨਾ ਖਤਰਨਾਕ ਨਹੀਂ ਹੁੰਦਾ ਜਿਤਨਾ ਮਨੁੱਖ ਖਤਰਨਾਕ ਹੁੰਦਾ ਹੈ। ਇੱਕ ਸੱਪ ਜੇ ਕਿਸੇ ਨੂੰ ਡੰਗ ਵੀ ਮਾਰੇਗਾ ਤੇ ਦੋ ਤਿੰਨ ਬੰਦਿਆਂ ਨੂੰ ਕੱਟੇਗਾ, ਜ਼ਹਿਰ ਖਤਮ ਹੋ ਜਾਂਦੀ ਹੈ। ਢਾਈ ਕਰੋੜ ਬੰਦਿਆਂ ਨੂੰ ਮਾਰ ਕੇ ਵੀ ਹਿਟਲਰ ਦਾ ਹਿਰਦਾ ਸ਼ਾਂਤ ਨਹੀਂ ਹੋਇਆ ਸੀ। ਤਿੰਨ ਕਰੋੜ ਬੰਦਿਆਂ ਨੂੰ ਮਾਰ ਕੇ ਵੀ ਮਾਓ ਸੇ ਤੁੰਗ ਨੂੰ ਚੈਨ ਨਹੀਂ ਮਿਲਿਆ ਸੀ। ਹਲਾਕੂ ਤੇ ਚੰਗੇਜ਼ ਖਾਂ ਬਸਤੀਆਂ ਉਜਾੜ ਕੇ ਲੰਘਦੇ ਸਨ। ਮਨੁੱਖ ਜਦ ਪਸ਼ੂ ਬਣਦਾ ਹੈ ਤਾਂ ਬਹੁਤ ਖਤਰਨਾਕ। ਕੋਈ ਪਸ਼ੂ ਮਨੁੱਖਤਾ ਲਈ ਇਤਨਾ ਖਤਰਨਾਕ ਨਹੀਂ ਜਿਤਨਾ ਉਹ ਮਨੁੱਖ ਖਤਰਨਾਕ ਹੈ ਜੋ ਪਸ਼ੂ ਹੋ ਗਿਆ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ।
ਇਹ ਭਗਵਾਨ ਵਰਗਾ ਹੋ ਸਕੇ ਤਾਂ ਕੀ ਕਰਨਾ ਪਏਗਾ? ਪੂਰਾ ਜਾਗ ਜਾਏ ਭਗਵਾਨ ਵਰਗਾ। ਅਗਰ ਇਹ ਬਹੁਤ ਹਿੱਸਾ ਇਸ ਦਾ ਸੁੱਤਾ ਹੋਇਆ ਹੈ ਤੇ ਬਹੁਤ ਕੁਝ ਪਸ਼ੂ ਹੈ, ਥੋੜਾ ਜਿਹਾ ਮਨੁੱਖ ਹੈ। ਮਨੁੱਖ ਥੋੜਾ ਜਿਹਾ ਮਨੁੱਖ ਹੈ, ਬਹੁਤਾ ਪਸ਼ੂ ਹੈ। ਜਿਤਨਾ ਜਿਤਨਾ ਜਾਗਦਾ ਜਾਏਗਾ ਮਨੁੱਖ ਹੁੰਦਾ ਜਾਏਗਾ। ਇਸ ਵਾਸਤੇ ਕਈਆਂ ਨੂੰ ਅਸੀਂ ਕਹਿ ਦਿੰਦੇ ਹਾਂ, ਐ ਮਨੁੱਖ ਤੂੰ ਮਨੁੱਖ ਬਣ। ਕਦੀ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਇਹ ਕੁੱਤੇ ਤੂੰ ਕੁੱਤਾ ਬਣ, ਐ ਗਊ ਤੂੰ ਗਊ ਬਣ, ਐ ਖੋਤੇ ਤੂੰ ਖੋਤਾ ਬਣ। ਖੋਤਾ ਖੋਤਾ ਹੈ, ਕੁੱਤਾ ਤੇ ਕੁੱਤਾ ਹੈ, ਗਊ ਤੇ ਗਊ ਹੈ। ਸਾਨੂੰ ਆਖਣ ਦੀ ਲੋੜ ਨਹੀਂ ਪੈਂਦੀ, ਇਹ ਸ਼ੇਰ ਤੂੰ ਸ਼ੇਰ ਬਣ, ਐ ਘੋੜਾ ਤੂੰ ਘੋੜਾ ਬਣ। ਪਰ ਰੋਜ਼ ਕਹਿਣਾ ਪੈਂਦਾ ਹੈ, ਐ ਬੰਦੇ ਤੂੰ ਬੰਦਾ ਬਣ, ਐ ਮਨੁੱਖ ਤੂੰ ਮਨੁੱਖ ਬਣ। ਕੁੱਤਾ ਅੰਦਰੋਂ ਬਾਹਰੋਂ ਕੁੱਤਾ ਹੈ, ਘੋੜਾ ਅੰਦਰੋਂ ਬਾਹਰੋਂ ਘੋੜਾ ਹੈ, ਮਨੁੱਖ ਮਨੁੱਖ ਦਿਖਾਈ ਦੇ ਰਿਹਾ ਹੈ, ਅੰਦਰੋਂ ਤੇ ਪਸ਼ੂ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਇਹ ਜਦ ਪੂਰਨ ਮਨੁੱਖ ਹੁੰਦਾ ਹੈ, ਪੂਰਨ ਪੁਰਖ, ਤੇ ਫਿਰ ਭਗਵਾਨ ਦਾ ਰੂਪ ਹੋ ਜਾਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਮੇਰਾ ਰੂਪ ਹੋ ਗਿਆ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਪਰ ਕਿਹੜਾ? ਪੂਰਨ ਜੋਤ ਜਗੇ ਘਟ ਮੇ ਤਬ ਖਾਲਸ ਤਾਹਿਨ ਖਾਲਸ ਜਾਣੇ। ਇਹ ਪੂਰੀ ਜੋਤ ਜਗ ਜਾਏ, ਜਪ ਨੇ ਹੀ ਮਨੁੱਖ ਨੂੰ ਭਗਵਾਨ ਬਣਾ ਦੇਣਾ। ਜ਼ਬਾਨ ਜਪੇ ਵਾਹਿਗੁਰੂ ਵਾਹਿਗੁਰੂ, ਮਨ ਸੁਣੇ। ਅਕਸਰ ਦਾਸ ਬਿਆਨ ਕਰਦਾ ਹੁੰਦਾ, ਮਨ ਨਹੀਂ ਸੁਣਦਾ। ਕਿਉਂ? ਮਨੁੱਖ ਦਾ ਇਹ ਮਨ ਰਹਿੰਦਾ ਹੈ ਭਵਿਸ਼ ਦੀ ਚਿੰਤਾ ਦੇ ਵਿੱਚ, ਭੂਤਕਾਲ ਦੀਆਂ ਯਾਦਾਂ ਦੇ ਵਿੱਚ। ਇਹ ਵਰਤਮਾਨ ਦੇ ਨਹੀਂ ਵਿੱਚ ਨਹੀਂ ਆਉਂਦਾ। ਕਹਿੰਦੇ ਨੇ ਭਗਵਾਨ ਤੇ ਵਰਤਮਾਨ ਦੇ ਚ ਹੈ, ਭਗਵਾਨ ਕੋਈ ਭਵਿਸ਼ ਦੇ ਚ ਨਹੀਂ ਹੈ। ਭਗਵਾਨ ਨੂੰ ਭੂਤਕਾਲ ਦੇ ਚ ਲੱਭਣ ਦੀ ਲੋੜ ਵੀ ਨਹੀਂ, ਵਰਤਮਾਨ ਦੇ ਚ ਭਗਵਾਨ ਹੈ। ਤੇ ਵਰਤਮਾਨ ਕਿਤਨਾ ਹੈ? ਅੱਜ ਦੀ ਰਾਤ ਵਰਤਮਾਨ ਕਤਈ ਨਹੀਂ, ਕਿ ਅੱਜ ਦਾ ਦਿਨ ਵਰਤਮਾਨ ਸੀ ਕਤਈ ਨਹੀਂ। ਵਰਤਮਾਨ ਬਹੁਤ ਛੋਟਾ ਹੈ, ਬਹੁਤ ਛੋਟਾ ਹੈ, ਬਹੁਤ ਛੋਟਾ ਹੈ। ਭਵਿਸ਼ ਬਹੁਤ ਲੰਬਾ ਹੈ, ਬਹੁਤ ਲੰਬਾ ਹੈ। ਪਤਾ ਨਹੀਂ ਕਦੋਂ ਤੱਕ ਅਸੀਂ ਹੁੰਦੇ ਰਵਾਂਗੇ, ਜੰਮਦੇ ਰਵਾਂਗੇ, ਮਰਦੇ ਰਵਾਂਗੇ। ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇ ਇਸ ਲੰਬੇ ਲੰਬਾ ਸਿਲਸਿਲਾ ਕਿ ਪਤਾ ਨਹੀਂ ਕਿਤਨੀ ਲੰਬੀ ਯਾਤਰਾ ਕਰਕੇ ਅਸੀਂ ਇੱਥੇ ਤੱਕ ਪਹੁੰਚੇ ਹਾਂ। ਤਾਂ ਭੂਤਕਾਲ ਵੀ ਬੜਾ ਲੰਬਾ ਹੈ, ਭਵਿਸ਼ ਵੀ ਬੜਾ ਲੰਬਾ ਹੈ, ਵਰਤਮਾਨ ਬੜਾ ਛੋਟਾ ਹੈ। ਭਗਵਾਨ ਦੀ ਝਲਕ ਮਿਲਦੀ ਹੈ ਵਰਤਮਾਨ ਦੇ ਵਿੱਚ, ਔਰ ਵਰਤਮਾਨ ਦੇ ਜੋ ਟਿਕ ਗਿਆ ਮਨੁੱਖ ਭਗਵਾਨ ਦਾ ਰੂਪ ਹੋ ਜਾਂਦਾ ਹੈ। ਤੇ ਵਰਤਮਾਨ ਕਿਤਨਾ ਹੈ? ਗੁਰਬਾਣੀ ਦੇ ਕਥਨ ਅਨੁਸਾਰ ਇੱਕਦਮ, ਕਬੀਰ ਦੇ ਕਥਨ ਅਨੁਸਾਰ ਇੱਕਦਮ, ਇਹੀ ਵਰਤਮਾਨ ਹੈ। ਜੋ ਦਮ ਚਲਾ ਗਿਆ ਇਹ ਤੇ ਭੂਤਕਾਲ, ਜੋ ਦਮ ਆਇਆ ਨਹੀਂ ਇਹ ਤੇ ਜੇ ਭਵਿਸ਼ ਹੈ।
ਮਨੁੱਖ ਜੀਵਦਾ ਹੈ ਗੁਜ਼ਰੇ ਹੋਏ ਦਮਾਂ ਦੀ ਯਾਦ ਦੇ ਵਿੱਚ, ਮਨੁੱਖ ਜੀਵਦਾ ਹੈ ਆਉਣ ਵਾਲੇ ਦਮਾਂ ਦੀ ਚਿੰਤਾ ਦੇ ਵਿੱਚ। ਮਨੁੱਖ ਜਿੱਥੇ ਵੀ ਬੈਠਾ ਹੋਵੇਗਾ, ਉਹਦਾ ਮੱਥਾ, ਉਹਦੀ ਅੱਖਾਂ ਵੇਖ ਕੇ ਕਹਿ ਸਕਦੇ ਹੋ ਜਾਂ ਤੇ ਗੁਜ਼ਰੇ ਹੋਏ ਦਮਾਂ ਦੀ ਯਾਦਾਂ ਦੇ ਵਿੱਚ ਬੈਠਾ ਹੈ ਜਾਂ ਆਉਣ ਵਾਲੇ ਦਮਾਂ ਦੀ ਚਿੰਤਾ ਦੇ ਵਿੱਚ ਬੈਠਾ ਹੈ। ਅਗਰ ਵਰਤਮਾਨ ਦੇ ਵਿੱਚ ਆ ਜਾਏ ਤਾਂ ਸਮਾਧੀ ਲੱਗ ਜਾਏਗੀ, ਭਗਵਾਨ ਦਾ ਰੂਪ ਹੋ ਜਾਏਗਾ। ਤੋ ਵਰਤਮਾਨ ਕੀ ਹੈ? ਇੱਕਦਮ। ਜੋ ਦਮ ਅਜੇ ਆਇਆ ਹੀ ਨਹੀਂ, ਉਹ ਤੇ ਭਵਿਸ਼ ਹੈ, ਭਵਿਸ਼ ਹੱਥ ਦੇ ਚ ਨਹੀਂ ਹੈ। ਜੋ ਦਮ ਚਲਾ ਗਿਆ ਹੈ, ਉਹ ਤੇ ਭੂਤਕਾਲ ਹੈ, ਭੂਤਕਾਲ ਵੀ ਹੱਥ ਦੇ ਚ ਨਹੀਂ। ਨਕਦ ਕੀ ਹੈ? ਵਰਤਮਾਨ। ਵਰਤਮਾਨ ਕਿਤਨਾ ਹੈ? ਇੱਕਦਮ, ਯਕਦਮ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਯਕਦਮ, ਇੱਕ ਨੂੰ ਫਾਰਸੀ ਚ ਯਕ ਕਹਿੰਦੇ ਨੇ। ਯਕਦਮ ਬਖੇਸ਼ ਰਾ ਨ ਬੁਰਦਮ ਕੇ ਕੀਸਤਮ ਐ ਵਾਏ ਨਕਦੇ ਜ਼ਿੰਦਗੀ ਰਾਏਗਾਂ ਗੁਜਸਤ। ਭਗਤ ਕਬੀਰ ਵੀ ਕਹਿੰਦੇ ਨੇ ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾ। ਇੱਕ ਦਮ ਦੇ ਚ ਕਿਧਰੇ ਟਿਕ ਜਾਏ ਤੇ ਤੂੰ ਖੁਦਾ ਹੈ। ਗੁਜ਼ਰੇ ਹੋਏ ਦਮਾਂ ਤੇ ਸਾਰੇ ਹੀ ਜੀਵਦੇ ਨੇ, ਆਉਣ ਵਾਲੇ ਦਮਾਂ ਦੇ ਤੇ ਸਾਰੇ ਹੀ ਜੀਵਦੇ ਨੇ, ਪਰ ਜਿਹੜਾ ਦਮ ਨਕਦ ਹੈ, ਇੱਕ ਦਮ, ਉਹਦੇ 'ਚ ਕੋਈ ਟਿਕ ਜਾਏ ਤੇ ਮਨੁੱਖ ਰੱਬ ਦਾ ਰੂਪ। ਹੁਣ ਇੱਕ ਦਮ ਦੇ 'ਚ ਆਉਣ ਦੀ ਕੋਸ਼ਿਸ਼ ਕਰਨਾ, ਮਨੁੱਖ ਦਾ ਮਨ ਇੱਕ ਦਮ ਦੇ 'ਚ ਨਹੀਂ ਆਉਂਦਾ, ਨਹੀਂ ਆਉਂਦਾ। ਤੇ ਇੱਕ ਦਮ ਦੇ 'ਚ ਆਉਣ ਦਾ, ਵਰਤਮਾਨ ਦੇ 'ਚ ਆਉਣ ਦਾ ਜੋ ਢੰਗ ਹੈ ਜਪ, ਇਸ ਵਾਸਤੇ ਵਾਹਿਗੁਰੂ ਇੱਕ ਦਮ ਦੇ 'ਚ ਪੂਰਾ ਹੋ ਜਾਂਦਾ ਹੈ। ਜਿਤਨਾ ਇੱਕ ਦਮ ਹੈ ਇਤਨਾ ਹੀ ਵਾਹਿਗੁਰੂ ਦਾ ਸ਼ਬਦ ਹੈ। ਵਾਹਿਗੁਰੂ ਇੱਕਦਮ, ਓਮ ਇੱਕਦਮ, ਰਾਮ ਇੱਕਦਮ, ਅੱਲਾਹੂ ਇੱਕਦਮ। ਮੈਂ ਇਹਨਾਂ ਮੰਤਰਾਂ ਨੂੰ ਬਹੁਤ ਗੌਰ ਨਾਲ ਦੇਖੇ, ਇੱਕਦਮ ਦੇ 'ਚ ਪੂਰੇ ਹੋ ਜਾਂਦੇ। ਕੁਛ ਮੰਤਰ ਨਾਭੀ ਤੇ ਬਹੁਤ ਗਹਿਰੀ ਚੋਟ ਕਰਦੇ ਨੇ, ਔਰ ਮੈਂ ਇਸ ਵਾਸਤੇ ਨਹੀਂ ਕਹਿੰਦਾ ਕਿ ਗੁਰੂ ਨਾਨਕ ਨੇ ਵਾਹਿਗੁਰੂ ਆਖਿਆ, ਉਹਨਾਂ ਦੇ ਨਾਲ ਚਰਨਾਮਤ ਦੇ ਕੇ ਜਿਨ੍ਹਾਂ ਨੂੰ ਦੀਕਸ਼ਿਤ ਕੀਤਾ ਜਾਂਦਾ ਸੀ ਤੇ ਕਿਹਾ ਜਾਂਦਾ ਸੀ ਇਹ ਜਪੋ। ਇਸ ਕਰਕੇ ਨਹੀਂ ਕਹਿ ਰਿਹਾ ਕਿ ਮੇਰਾ ਜਨਮ ਗੁਰੂ ਨਾਨਕ ਦੇ ਘਰਾਣੇ 'ਚ ਹੈ, ਇਸ ਕਰਕੇ ਨਹੀਂ ਕਹਿ ਰਿਹਾ, ਤਜਰਬੇ ਦੀ ਬਿਨਾ ਤੇ ਕਹਿ ਰਿਹਾ। ਔਰ ਇਹ ਮੇਰੇ ਤਜਰਬੇ 'ਚ ਨਾ ਹੁੰਦਾ ਤਾਂ ਯਕੀਨ ਜਾਣੋ ਮੈਂ ਨਹੀਂ ਕਹਿਣਾ ਸੀ। ਸਾਰੇ ਮੰਤਰਾਂ ਦੀ ਸ਼ਕਤੀ ਹੈ, ਸਾਰੇ ਮੰਤਰ ਮਨੁੱਖ ਨੂੰ ਭਗਵਾਨ ਦਾ ਰੂਪ ਬਣਾਉਂਦੇ ਨੇ। ਇਸ ਵਾਸਤੇ ਸਾਹਿਬ ਕਹਿੰਦੇ ਨੇ ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਅਸੀਂ ਸਾਰੇ ਨਾਮਾਂ ਤੋਂ ਸਦਕੇ ਜਾਂਦੇ ਹਾਂ, ਗੁਰੂ ਨਾਨਕ ਸਾਰੇ ਨਾਮਾਂ ਤੋਂ ਕੁਰਬਾਨ ਜਾਂਦੇ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਸਾਰੇ ਹੀ ਨਾਮ ਨੇ।
ਬੋਲੇ ਸੋ
ਬਲਹਾਰੀ ਜਾਉ ਜੇਤੇ ਤੇਰੇ ਨਾਮ ਹੈ। ਹੁਕਮਨ ਗੁਰੂ ਨਾਨਕ ਨੇ, ਗੁਰੂ ਗੋਬਿੰਦ ਸਿੰਘ ਨੇ ਨਹੀਂ ਆਖਿਆ ਵਾਹਿਗੁਰੂ ਜਪੋ, ਫਿਰ ਇਹ ਗ੍ਰੰਥ ਸਾਂਝੇ ਨਹੀਂ ਰਹਿੰਦੇ ਸਨ, ਕਿਉਂਕਿ ਕਬੀਰ ਜਪਦੇ ਰਹੇ ਸਤਨਾਮ, ਨਾਮਦੇਵ ਜਪਦੇ ਰਹੇ ਵਿਠਲ ਵਿਠਲ, ਜੈਦੇਵ ਜਪਦੇ ਰਹੇ ਗੋਬਿੰਦ ਗੋਬਿੰਦ, ਰਾਮਾਨੰਦ ਪਰਮਾਨੰਦ ਜਪਦੇ ਰਹੇ ਰਾਮ ਰਾਮ, ਫਰੀਦ ਜਪਦਾ ਰਿਹਾ ਅੱਲਾਹੋ ਅੱਲਾਹੋ ਅੱਲਾਹੋ। ਤੇ ਜੇ ਗੁਰੂ ਨਾਨਕ ਕਹਿ ਦਿੰਦੇ ਇਹੀ ਮੰਤਰ ਤੇ ਇਹੀ ਜਪੋ, ਤਾਂ ਫਿਰ ਫਰੀਦ ਕਿੱਥੇ, ਉਹਨਾਂ ਨੂੰ ਥਾਂ ਮਿਲਣੀ ਸੀ ਇੱਥੇ? ਫਿਰ ਕਬੀਰ ਕਿੱਥੇ ਜਾਂਦਾ, ਫਿਰ ਨਾਮਦੇਵ ਕਿੱਥੇ ਜਾਂਦੇ, ਫਿਰ ਗੋਬਿੰਦ ਜਪਣ ਵਾਲਾ ਜੈਦੇਵ ਕਿੱਥੇ ਜਾਂਦਾ? ਅੱਲਾਹੋ ਜਪ ਜਪ ਕੇ ਫਰੀਦ ਜਿੱਥੇ ਪਹੁੰਚਾ ਹੈ, ਗੋਬਿੰਦ ਜਪ ਜਪ ਕੇ ਜੈਦੇਵ ਵੀ ਉੱਥੇ ਹੀ ਪਹੁੰਚੇ ਨੇ। ਰਾਮ ਰਾਮ ਜਪ ਕੇ ਉੱਥੇ ਹੀ ਪਹੁੰਚੇ ਨੇ ਰਾਮਾਨੰਦ ਪਰਮਾਨੰਦ, ਸਤਨਾਮ ਦਾ ਜਪ ਕਰਕੇ ਕਬੀਰ ਵੀ ਉੱਥੇ ਹੀ ਪਹੁੰਚੇ ਨੇ। ਪਰ ਇਤਨੀ ਸਚਾਈ ਤੇ ਕਬੂਲ ਕਰ ਲਓ, ਔਰ ਕਬੂਲ ਕਰਨੀ ਪੈ ਜਾਂਦੀ ਹੈ। ਪੁਰਾਣੇ ਜ਼ਮਾਨੇ 'ਚ ਮਨੁੱਖ ਪੈਦਲ ਚੱਲਦਾ ਸੀ, ਫਿਰ ਪੈਦਲ ਵਾਟ ਬਹੁਤ ਤੈਅ ਨਹੀਂ ਆਉਂਦੀ ਸੀ ਤੇ ਪਸ਼ੂਆਂ ਦਾ ਇਸਤੇਮਾਲ ਹੋਇਆ, ਘੋੜੇ, ਬਲਦ, ਊਠ, ਉਹਨਾਂ ਤੇ ਬੈਠਣਾ ਤੇ ਉਹਨਾਂ ਨੂੰ ਦੌੜਾ ਕੇ ਪੈਂਡਾ ਮੁਕਾਣਾ। ਫਿਰ ਸਾਇੰਸ ਦਾ ਯੁੱਗ ਹੋਇਆ, ਸਾਈਕਲ ਆਈ, ਮੋਟਰ ਕਾਰ ਆਈ, ਰੇਲ ਗੱਡੀਆਂ ਆਈਆਂ, ਤੇ ਫਿਰ ਹੁਣ ਆਵਾਜ਼ ਤੋਂ ਵੀ ਤਿੱਖੇ ਚੱਲਣ ਵਾਲੇ ਹਵਾਈ ਜਹਾਜ਼। ਸਾਲਾਂ ਦੇ ਚ ਪੈਂਡਾ ਮੁੱਕਣ ਵਾਲਾ ਘੰਟਿਆਂ ਚ ਮੁੱਕਦਾ ਹੈ। ਅੱਜ ਚੌਵੀ ਘੰਟੇ ਚ ਮਨੁੱਖ ਪ੍ਰਿਥਵੀ ਦੀ ਪੂਰੀ ਪਰਕਰਮਾ ਕਰ ਲੈਂਦਾ ਹੈ, ਪਰ ਪਹਿਲੇ ਤੇ ਐਸਾ ਨਹੀਂ ਸੀ। ਹਨ ਕੁਝ ਐਸੇ ਮੰਤਰ, ਉਹਨਾਂ ਦਾ ਚੱਲਣਾ ਇੰਜ ਹੈ ਜਿਵੇਂ ਕੋਈ ਪੈਦਲ ਚੱਲਦਾ ਹੈ। ਹਨ ਐਸੇ ਕੁਝ ਮੰਤਰ, ਇਧਰ ਹਵਾਈ ਜਹਾਜ਼ ਤੇ ਬੈਠੇ ਤੇ ਇਧਰ ਪਹੁੰਚ ਗਏ। ਉਹਨਾਂ ਮੰਤਰਾਂ ਦੇ ਚੋਂ ਮੰਤਰ ਹੈ ਵਾਹਿਗੁਰੂ ਵਾਹਿਗੁਰੂ। ਪੈਦਲ ਚੱਲ ਕੇ ਵੀ ਮਨੁੱਖ ਪੈਂਡੇ ਤੇ ਪਹੁੰਚਦਾ ਹੈ, ਘੋੜੇ ਵੀ ਪਹੁੰਚਾ ਦਿੰਦੇ ਨੇ, ਮੋਟਰਾਂ ਵੀ ਪਹੁੰਚਾ ਦਿੰਦੀਆਂ ਨੇ, ਰੇਲ ਗੱਡੀਆਂ ਵੀ ਪਹੁੰਚਾ ਦਿੰਦੀਆਂ ਨੇ ਮੰਜ਼ਿਲ ਤੇ, ਹਵਾਈ ਜਹਾਜ਼ ਵੀ ਪਹੁੰਚਾ ਦਿੰਦੇ ਨੇ। ਪਰ ਜ਼ਿੰਦਗੀ ਬਹੁਤ ਛੋਟੀ ਹੈ ਕਿ ਸੁਸਤੀ ਨਾਲ ਚੱਲੇ ਤੇ ਹੋ ਸਕਦਾ ਜ਼ਿੰਦਗੀ ਮੁੱਕ ਗਈ ਤੇ ਟਿਕਾਣੇ ਤੇ ਨਾ ਪਹੁੰਚੀਏ। ਇਸ ਵਾਸਤੇ ਗੁਰੂ ਨਾਨਕ ਨੇ ਦੇਖਿਆ ਮਸਰੂਫ ਜ਼ਿੰਦਗੀ ਹੈ। ਅਗਾਂਹ ਚੱਲ ਕੇ ਸਤਿਗੁਰ ਨੂੰ ਦਿਸ ਪਿਆ ਬੜੀ ਮਸਰੂਫ ਜ਼ਿੰਦਗੀ, ਕਿਉਂ? ਲੋੜਾਂ ਵੱਧ ਗਈਆਂ, ਪਹਿਲੇ ਇਤਨੀਆਂ ਲੋੜਾਂ ਨਹੀਂ ਸਨ। ਤੇ ਜਦ ਲੋੜਾਂ ਵੱਧ ਗਈਆਂ ਤਾਂ ਮਸਰੂਫੀਅਤ ਵੱਧ ਗਈ, ਤਾਂ ਮਸਰੂਫੀਅਤ ਜਦ ਵੱਧ ਗਈ ਤਾਂ ਪੁਰਾਣੇ ਜ਼ਮਾਨੇ ਦੀ ਤਰ੍ਹਾਂ ਅੱਧੀ ਜ਼ਿੰਦਗੀ ਤੀਰਥਾਂ ਦੇ ਰਟਨ ਕਰਦਿਆਂ ਲੰਘਾ ਦਿਓ, ਹਵਨ ਯੱਗ ਕਰਦੇ ਲੰਘਾ ਦਿਓ, ਤਰ੍ਹਾਂ ਤਰ੍ਹਾਂ ਦੇ ਕਰਮ ਕਾਂਡ ਕਰਦੇ ਲੰਘਾ ਦਿਓ।
ਜ਼ਿੰਦਗੀ ਬੜੀ ਮਸਰੂਫ ਹੈ। ਮੈਂ ਦੇਖਦਾ ਮੁਸਲਮਾਨ ਇਸ ਕਰਮ ਕਾਂਡ ਦੀ ਪਾਲਣਾ ਕਰਦਾ, ਪੰਜ ਵਕਤ ਦੀ ਨਮਾਜ਼, ਕੰਮ ਧੰਦੇ 'ਚ ਪੰਜ ਵਕਤ ਕੱਢਣਾ ਕੁਝ ਮਾਮੂਲੀ ਖੇਡ ਨਹੀਂ ਹੈ, ਬਹੁਤ ਵੱਡੀ ਖੇਡ। ਸਤਿਗੁਰੂ ਕਹਿੰਦੇ ਨੇ ਇੱਕ ਦਮ ਦੇ 'ਚ ਖੇਡ ਬਣ ਸਕਦੀ, ਇੱਕ ਦਮ ਦੇ 'ਚ। ਇੱਕ ਦਫਾ ਵਾਹਿਗੁਰੂ ਆਖਦਿਆਂ ਤੁਸੀਂ ਵਾਹਿਗੁਰੂ ਦਾ ਰੂਪ ਹੋ ਸਕਦੇ ਹੋ। ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾ। ਇਧਰ ਜ਼ਬਾਨ ਨੇ ਆਖਿਆ ਵਾਹਿਗੁਰੂ, ਇਧਰ ਮਨ ਨੇ ਭਵਿਸ਼ ਦੀ ਚਿੰਤਾ ਨੂੰ ਇੱਕ ਪਾਸੇ ਰੱਖ ਕੇ ਤੇ ਭੂਤਕਾਲ ਦੀਆਂ ਯਾਦਾਂ ਨੂੰ ਇੱਕ ਪਾਸੇ ਰੱਖ ਕੇ ਪੂਰੀ ਇਕਾਗਰਤਾ ਦੇ ਨਾਲ ਸੁਣਿਆ ਵਾਹਿਗੁਰੂ ਨੂੰ, ਤੇ ਮਨ ਜੋਤ ਸਰੂਪ ਹੋ ਗਿਆ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਨ। ਇਹ ਤੇ ਜੋਤ ਦੇ ਜੋਤ ਹੋ ਗਿਆ, ਇਹ ਤੇ ਬੂੰਦ ਸਾਗਰ ਦੇ ਸਾਗਰ ਹੋ ਗਈ। ਅੰਮ੍ਰਿਤ ਵੇਲੇ ਬੈਠ ਕੇ ਕੋਸ਼ਿਸ਼ ਕਰਨਾ, ਇਸ ਕੋਸ਼ਿਸ਼ ਦੇ ਸਫਲਤਾ ਨਹੀਂ ਮਿਲਦੀ। ਮੈਨੂੰ ਗਾਲਬਨ ਬਿਆਲੀ ਤਿਆਲੀ ਸਾਲ ਹੋ ਗਏ ਨੇ ਕਥਾ ਕਰਦੇ ਤੇ ਚਾਰ ਚਾਰ ਘੰਟੇ ਵੀ ਰੋਜ਼ ਕਥਾ ਕਰਨੀ ਪੈਂਦੀ ਹੈ, ਦੋ ਟਾਈਮ ਇੱਕ ਜਗ੍ਹਾ, ਦੋ ਟਾਈਮ ਦੂਸਰੀ ਥਾਂ, ਇੱਕ ਇੱਕ ਦਿਨ ਦੇ, ਐਸਾ ਵੀ ਹੋ ਜਾਂਦਾ ਹੈ। ਇਹ ਤੇ ਸੌਖਾ ਹੈ, ਪਰ ਇੱਕ ਦਮ ਦੇ ਚ ਆ ਕੇ ਇੱਕ ਦਫਾ ਵਾਹਿਗੁਰੂ ਕਹਿਣਾ ਅੱਜ ਵੀ ਔਖਾ ਹੈ, ਔਖਾ ਹੈ। ਆਖਣ ਔਖਾ ਸਾਚਾ ਨਾ। ਤੇ ਗੁਰੂ ਨਾਨਕ ਨੂੰ ਆਖੀ ਕੀ ਔਖਾ ਹੈ, ਵਾਹਿਗੁਰੂ ਆਖਣਾ ਕੀ ਔਖਾ ਹੈ? ਇਸ ਢੰਗ ਨਾਲ ਔਖਾ ਹੈ ਜਦ ਸਤਿਗੁਰੂ ਕਹਿ ਰਹੇ ਨੇ ਮਿਟ ਜਾਏ ਭਵਿਸ਼ ਦੀ ਚਿੰਤਾ, ਮਿਟ ਜਾਏ ਭੂਤਕਾਲ ਦੀਆਂ ਯਾਦਾਂ, ਸਿਰਫ ਰਹਿ ਜਾਏ ਵਰਤਮਾਨ, ਤੇ ਵਰਤਮਾਨ ਹੈ ਇੱਕਦਮ, ਤੇ ਉਸ ਇੱਕਦਮ ਦੇ ਵਿੱਚ ਉਚਾਰਨ ਹੋਵੇ ਵਾਹਿਗੁਰੂ, ਔਰ ਨਾ ਭਵਿਸ਼ ਦੀ ਚਿੰਤਾ ਨਾ ਭੂਤਕਾਲ ਦੀਆਂ ਯਾਦਾਂ, ਤੇ ਮਨੁੱਖ ਹੋ ਜਾਂਦਾ ਵਾਹਿਗੁਰੂ ਦਾ ਰੂਪ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦਿਆਂ ਕੁਛ ਵੀ ਨਹੀਂ ਹੋਣਾ, ਕੁਛ ਵੀ ਨਹੀਂ ਹੋਣਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇੱਕ ਦਫਾ ਵਾਹਿਗੁਰੂ ਆਖਦਿਆਂ ਸਭ ਕੁਛ ਮਨੁੱਖ ਹੋ ਜਾਂਦਾ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦਿਆਂ ਨਾ ਪਾਪ ਮਿਟਣੇ ਨੇ ਨਾ ਦੁੱਖ ਮਿਟਣੇ ਨੇ। ਇੱਕ ਦਫਾ ਵਾਹਿਗੁਰੂ ਆਖਦਿਆਂ ਸਾਰੇ ਹੀ ਦੁੱਖ ਮਿਟ ਜਾਣੇ, ਸਾਰੇ ਪਾਪ ਮਿਟ ਜਾਣੇ ਨੇ। ਪਰ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਇਸ ਵਾਸਤੇ ਆਖਣਾ ਹੈ ਮਤਾਂ ਕਿਧਰੇ ਇੱਕ ਦਫਾ ਕਹਿਣ ਦੀ ਜਾਚ ਆ ਜਾਏ, ਬਸ ਇਤਨੀ ਗੱਲ, ਇੱਕ ਦਫਾ ਕਹਿਣ ਦੀ ਜਾਚ ਆ ਜਾਏ, ਗੱਲ ਇਤਨੀ ਹੈ। ਇਹ ਰੋਜ਼ ਅਭਿਆਸ ਕਰਨਾ ਹੈ। ਤੇ ਤੁਸੀਂ ਆਖੋ ਕਰੋੜ ਦਫਾ ਕਹਿਣਾ ਤੇ ਸੌਖਾ ਹੈ, ਵਾਹਿਗੁਰੂ ਵਾਹਿਗੁਰੂ ਕਈ ਸਟੇਜ ਤੇ ਵੀ ਕਰਦੇ ਨੇ, ਤੇ ਕਈ ਦਫਾ ਤੇ ਇਸ ਤਰ੍ਹਾਂ ਕਰਦੇ ਨੇ, ਮੈਂ ਤੇ ਦੇਖ ਕੇ ਹੈਰਾਨ ਹੁੰਦਾ, ਐਕਸਰਸਾਈਜ਼ ਕਰ ਰਹੇ ਨੇ ਕਿ ਜਪ ਕਰ ਰਹੇ ਨੇ, ਲੜ ਰਹੇ ਨੇ ਵਾਹਿਗੁਰੂ ਨਾਲ ਕਿ ਜਪਦੇ ਪਏ ਨੇ। ਜ਼ਬਾਨ ਉਚਾਰਨ ਕਰੇ ਵਾਹਿਗੁਰੂ, ਧੁਨਾਕਾਰ ਆਵਾਜ਼, ਜੋ ਘੜਿਆਲ ਦੀ ਆਵਾਜ਼ ਹੈ। ਹਿੰਦੂ ਵੀਰਾਂ ਨੇ ਬੜਾ ਸੋਹਣਾ ਚਿੰਨ੍ਹ ਚੁਣਿਆ ਹੈ, ਮੰਦਰ ਦੇ ਦਰਵਾਜ਼ੇ ਤੇ ਘੜਿਆਲ ਲਟਕਾ ਦਿੰਦੇ ਨੇ, ਉਹਨੂੰ ਵਜਾ ਕੇ ਅੰਦਰ ਜਾਣਾ ਹੈ। ਭਗਵਾਨ ਦੇ ਦਰਸ਼ਨ ਤਾਂ ਹੋਣਗੇ, ਪਹਿਲੇ ਘੜਿਆਲ ਵਜਾਓ।
ਗੁਰੂ ਨਾਨਕ ਨੇ ਇਸ ਨੂੰ ਮੰਨਿਆ, ਪਰ ਬੜੇ ਸਹੀ ਰੂਪ ਵਿੱਚ। ਸਾਹਿਬ ਕਹਿੰਦੇ ਨੇ ਜੀਵਨ ਮੰਦਰ ਹੈ, ਮੂੰਹ ਦਰਵਾਜ਼ਾ ਹੈ ਔਰ ਜ਼ਬਾਨ ਲਟਕਿਆ ਹੋਇਆ ਘੜਿਆਲ ਹੈ, ਘੜਿਆਲ ਹੈ। ਉਸ ਘੜਿਆਲ ਨੂੰ ਵਜਾ ਕੇ ਤੇ ਇੱਕ ਇੱਟਾਂ ਦੇ ਮੰਦਰ ਵਿੱਚ ਪ੍ਰਵੇਸ਼ ਕਰੋਗੇ, ਜ਼ਬਾਨ ਦੇ ਘੜਿਆਲ ਨੂੰ ਵਜਾ ਕੇ ਜੀਵਨ ਦੇ ਮੰਦਰ ਵਿੱਚ ਪ੍ਰਵੇਸ਼ ਕਰ ਜਾਓਗੇ, ਪ੍ਰਭੂ ਦਾ ਰੂਪ ਹੋ ਜਾਓਗੇ, ਈਸ਼ਵਰ ਦਾ ਹੈ। ਇਸ ਘੜਿਆਲ ਨੂੰ ਵਜਾ। ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ। ਕਬੀਰ ਕਹਿੰਦੇ ਮੈਨੂੰ ਮਾਲਾ ਦੀ ਲੋੜ ਨਹੀਂ, ਮਾਲਾ ਤੇ ਮੈਂ ਤਾਂ ਪਕੜਾਂ ਜੇ ਜ਼ਬਾਨ ਨਾ ਹੋਵੇ। ਜ਼ਬਾਨ ਹੈ। ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ। ਸਾਰੀ ਜ਼ਿੰਦਗੀ ਜਿਹੜੇ ਮਾਲਾ ਫੇਰਦੇ ਰਹਿੰਦੇ ਨੇ, ਯਕੀਨ ਜਾਣੋ ਮੈਨੂੰ ਤਰਸ ਵੀ ਆ ਜਾਂਦਾ, ਕਦੋਂ ਤੱਕ ਫੇਰੋਗੇ ਜ਼ਬਾਨ ਦੀ ਮਾਲਾ, ਕਦੋਂ ਫੇਰੋਗੇ? ਕੰਠੇ ਮਾਲਾ, ਭਗਤ ਜੀ ਕਹਿ ਰਹੇ ਨੇ ਮੇਰੇ ਕੰਠ ਦੇ ਚ ਮਾਲਾ ਹੈ, ਮੇਰੇ ਗਲੇ ਦੇ ਚ ਮਾਲਾ ਹੈ। ਕਿਹੜੀ? ਕੰਠੇ ਮਾਲਾ ਜਿਹਵਾ ਰਾਮ, ਜ਼ਬਾਨ ਤੇ ਰਾਮ ਹੈ, ਬਸ ਇਹੀ ਮਾਲਾ ਹੈ, ਹੋਰ ਕਿਹੜੀ ਮਾਲਾ ਹੈ? ਇਹੀ ਸਿਮਰਨਾ ਹੈ। ਕੰਠੇ ਮਾਲਾ ਜਿਹਵਾ ਰਾਮ, ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ। ਤੇ ਵਾਕਈ ਰਸਨਾ ਤੇ ਰਾਮ ਆ ਗਿਆ, ਪਹਿਚਾਣ ਕਿਸ ਤਰ੍ਹਾਂ ਹੋਵੇਗੀ? ਮਿਠਾਈ ਜ਼ਬਾਨ ਤੇ ਰੱਖੀ, ਸਵਾਦ ਆ ਗਿਆ, ਵਾਹਿਗੁਰੂ ਜ਼ਬਾਨ ਤੇ ਟਿਕ ਗਿਆ, ਯਕੀਨ ਜਾਣੋ ਰਸਨਾ ਰਸ ਨਾਲ ਭਰ ਜਾਂਦੀ, ਇੱਕ ਅਗੰਮੀ ਰਸ ਨਾਲ, ਇੱਕ ਅਗੰਮੀ ਅਵਸਥਾ ਨਾਲ। ਔਰ ਸਾਹਿਬ ਕਹਿੰਦੇ ਨੇ ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਮੈਂ ਉਸ ਦੇ ਦਾਸਾਂ ਦਾ ਵੀ ਦਾਸ ਹਾਂ। ਕਿਸ ਦਾ? ਜਿਹਦੀ ਜ਼ਬਾਨ ਤੇ ਹੇ ਪ੍ਰਭੂ ਤੂੰ ਵਸ ਗਿਆ, ਜਿਹਦੀ ਰਸਨਾ ਤੇ ਤੂੰ ਵਸ ਗਿਆ, ਜਿਹਦੇ ਕੋਲ ਤੇਰਾ ਨਾਮ ਦਾ ਉਚਾਰਨ ਹੁੰਦਾ ਹੈ ਤੇ ਉਹ ਰਸ ਨਾਲ ਜੋ ਹੈ ਭਰ ਜਾਂਦਾ ਹੈ। ਇਹ ਅਭਿਆਸ ਤੁਸੀਂ ਰੋਜ਼ ਕਰਨਾ ਹੈ। ਕਮ ਸੇ ਕਮ ਅੱਧਾ ਘੰਟਾ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਨਾ। ਇਹਦੇ ਚ ਹਜ਼ਾਰਾਂ ਲੱਖਾਂ ਦਫਾ ਕਹਿ ਲਓਗੇ, ਪਰ ਇਸ ਵਾਸਤੇ ਕਹਿਣਾ ਹੈ ਕਿਧਰੇ ਇੱਕ ਦਫਾ ਕਹਿਣ ਦੀ ਜਾਚ ਆ ਜਾਏ ਤੇ ਆਖਰੀ ਨੁਕਤਾ ਵੀ ਸੁਣ ਲੈਣਾ। ਜਿਸ ਦਿਨ ਇੱਕ ਦਫਾ ਕਹਿਣ ਦੀ ਜਾਚ ਆ ਗਈ ਫਿਰ ਕਹਿਣਾ ਵੀ ਨਹੀਂ ਪਏਗਾ, ਫਿਰ ਨਹੀਂ ਕਹਿਣਾ ਪਏਗਾ, ਫਿਰ ਵਾਹਿਗੁਰੂ ਵਾਹਿਗੁਰੂ ਆਖਣ ਦੀ ਲੋੜ ਨਹੀਂ। ਕਿਉਂ? ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਹੁਣ ਪ੍ਰਾਣ ਪਏ ਚੱਲਦੇ ਨੇ, ਪ੍ਰਾਣਾਂ 'ਚ ਵਸ ਗਏ, ਹੁਣ ਰਸਨਾ ਦੀ ਵੀ ਲੋੜ ਨਹੀਂ, ਹੁਣ ਤੇ ਜੀਵਨ ਹੀ ਮੰਦਰ ਬਣ ਗਿਆ, ਹੁਣ ਤੇ ਪੂਰੇ ਦੇ ਪੂਰੇ ਜੋ ਹੈ ਪ੍ਰਭੂ ਦਾ ਰੂਪ ਹੋ ਗਏ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਇ ਨ ਸਕੇ ਪਛਾਨੀ। ਜੀਵਨ ਇੱਕ ਅਵਸਰ ਹੈ ਪ੍ਰਭੂ ਹੋਣ ਦਾ, ਜ਼ਿੰਦਗੀ ਇੱਕ ਮੌਕਾ ਹੈ ਈਸ਼ਵਰ ਹੋਣ ਦਾ।
ਔਰ ਜਿਨ੍ਹਾਂ ਨੇ ਇਸ ਮੌਕੇ ਨੂੰ ਸੰਭਾਲਿਆ, ਉਹਨਾਂ ਨੂੰ ਵੇਖ ਕੇ ਹੀ ਕਲਗੀਧਰ ਨੇ ਕਹਿ ਦਿੱਤਾ, ਇਹ ਤੇ ਮੇਰਾ ਆਪਣਾ ਹੀ ਰੂਪ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਖਾਲਿਸ ਹੋ ਗਿਆ, ਸ਼ੁੱਧ ਹੋ ਗਿਆ। ਸਤਿਗੁਰ ਇਸ ਅਵਸਰ ਨੂੰ ਚੁਕਾਵਨ ਨਾ ਔਰ ਇਸ ਅਵਸਰ ਤੋਂ ਅਸੀਂ ਲਾਭ ਲੈ ਸਕੀਏ। ਇਹੀ ਤੇਰੀ ਅਵਸਰ, ਇਹੀ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਸਾਰਿਆਂ ਦਾ।